ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ। ਦਿਲ ਫੜ ਕੇ ਸੋਚਾਂ ਨੀ, ਨਾਲੇ ਸ਼ਰਮਾਵਾਂ। ਦਿਲ ਫੜ ਕੇ ਸੋਚਾਂ ਨੀ, ਨਾਲੇ ਸ਼ਰਮਾਵਾਂ। ਮੇਰਾ ਧਰਮੀ ਬਾਬਲ ਨੀ, ਦੇਸਾਂ ਦਾ ਰਾਜਾ। ਮੈਂ ਆ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ।
ਬਹੁਤ ਬਹੁਤ ਧੰਨਵਾਦ ਮੇਰੀ ਪਿਆਰੀ ਧੀ। ਇੱਧਰ ਗੱਲ ਸੁਣ, ਗੱਲ ਸੁਣ, ਇੱਧਰ ਇੱਧਰ ਇੱਧਰ, ਬਾਪ ਬਾਪ ਹੈਗੇ। ਮੈਂ ਪੂਰੀ ਇੰਡਸਟਰੀ, ਪੂਰੀ ਕਾਇਨਾਤ ਦੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ ਇੱਕ ਵਾਅਦਾ ਕਰਦਾ ਕਿ ਮੈਂ ਬੇਟੀ ਦੇ ਆਵਾਜ਼ ਦੇ ਵਿੱਚ ਇਹ ਗਾਣਾ, ਕਿਉਂਕਿ ਕਾਪੀਰਾਈਟ ਸਾਡੇ ਕੋਲੇ ਆ ਚਾਦਰ ਕੱਢਦੀ ਦਾ, ਸਭ ਨੂੰ ਪਤਾ ਹੈ। ਇੱਕ ਇੱਥੋਂ ਹੋਰ ਅਨਾਉਂਸਮੈਂਟ ਮੈਂ ਕਰੂੰਗਾ, ਚਾਦਰ ਕੱਢਦੀ ਗਾਣਾ ਆਪਦੀ ਜ਼ਮੀਰ ਤੇ ਹੱਥ ਧਰ ਕੇ ਦੇਖੋ ਕਿ ਤੁਹਾਡਾ ਹੱਕ ਬਣਦਾ। ਅੱਜ ਤੋਂ ਬਾਅਦ ਜਿੰਨੇ ਚੈਨਲਾਂ ਦੇ ਤੇ ਚਾਦਰ ਕੱਢਦੀ ਗਾਣਾ ਚੜਿਆ ਹੋਇਆ, ਉਹ ਤੇ ਪਰਸੋਂ ਤੋਂ ਸਟ੍ਰਾਈਕਾਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਤੇ ਜਿਹੜੀ ਮੈਂ ਅਨਾਉਂਸਮੈਂਟ ਕਰਨ ਲੱਗਿਆ, ਸੀਰਤ ਕੋਲੇ ਜਦੋਂ ਟਾਈਮ ਹੋਇਆ, ਮੈਂ ਮਾਡਰਨ ਮਿਊਜ਼ਿਕ ਦੇ ਵਿੱਚ ਚਾਦਰ ਨੂੰ ਕਰਕੇ ਵਧੀਆ ਵੀਡੀਓ ਬਣਾ ਕੇ ਉਹਨੂੰ ਵਧੀਆ ਪਬਲਿਸਿਟੀ ਕਰਕੇ ਰਿਲੀਜ਼ ਕਰੂੰਗਾ। ਅਗਲੀ ਗੱਲ, ਉਸ ਗਾਣੇ ਦੀ ਸਾਰੀ ਕਮਾਈ ਮਾਣਕ ਫੈਮਿਲੀ ਨੂੰ ਜਾਊਗੀ। ਰੋਇਆ ਨਹੀਂ ਕਰਦੇ ਪੁੱਤ, ਰੋਇਆ ਨਹੀਂ ਕਰਦੇ, ਰੋਇਆ ਨਹੀਂ ਕਰਦੇ। ਸੋ ਬੇਨਤੀ ਕਰਦੇ ਆ, ਚਾਦਰ ਦੀ ਜਿੱਥੇ ਜਿੱਥੇ ਚੜਿਆ ਹੋਇਆ ਆਪਦੇ ਆਪ ਹੀ ਲਾਹ ਦਿਓ, ਕਿਉਂਕਿ ਚਾਦਰ ਹੁਣ ਮੈਂ ਸੀਰਤ ਦੇ ਸਿਰ ਤੇ ਦੇਣੀ ਹੈ।